ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ, ਕਾਂਗਰਸ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ। ਅੱਜ ਉਹਨਾਂ ਦੇ ਰਹਿਨੁਮਾਈ ਹੇਠ ਸਾਡੀ ਜਿੰਨੀ ਵੀ ਯੰਗ ਲੀਡਰਸ਼ਿਪ ਹੈ, ਸਾਡੇ ਪਦਮ ਸੁਧੀਰ ਨਿੱਕਾ ਜੀ, ਸਾਡੇ ਕੌਂਸਲਰ ਸਾਹਿਬਾਨ, ਔਰ ਸਾਡੇ ਮਨੀਸ਼ ਪ੍ਰਭਾਕਰ ਜੀ, ਸਾਡੇ ਕੌਂਸਲਰ ਸਾਹਿਬਾਨ, ਰਾਮਪਾਲ ਉੱਪਲ ਜੀ, ਸਾਡੇ ਕੌਂਸਲਰ ਸਾਹਿਬਾਨ, ਰਾਜਨ ਸ਼ਰਮਾ ਜੀ, ਅਰਜੁਨ ਜੀ, ਕਰਨ ਜੀ ਔਰ ਸਾਡੇ ਤਮਾਮ ਸਾਥੀ, ਕੈਲਾਸ਼ ਸ਼ਰਮਾ ਜੀ, ਸੋ ਤਮਾਮ ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ। ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਮਾਣ ਸਨਮਾਨ ਜਿਹੜਾ ਉਹ ਬਰਕਰਾਰ ਰੱਖਿਆ ਜਾਏਗਾ। ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ 'ਚ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਬਲ ਮਿਲਿਆ। ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਦੇਖੋ, ਜਿਸ ਤੱਕ ਕੋਰਮ ਦਾ ਸਵਾਲ ਹੈ, ਕੋਰਮ ਸਾਡਾ ਆਲਰੇਡੀ ਪੂਰਾ ਹੈ। ਤੇ ਸਾਡੇ ਕੋਲ ਕੋਰਮ ਤੋਂ ਵੀ ਜ਼ਿਆਦਾ ਸਾਡੇ ਜਿਹੜੇ ਗਿਣਤੀ ਸਾਡੀ ਮੌਜੂਦ ਹੈ ਔਰ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਕੇ ਅਸੀਂ ਆਪਣੇ ਨਗਰ ਨਿਗਮ ਦਾ ਮੇਅਰ ਜਿਹੜਾ ਉਹ ਬਣਾਵਾਂਗੇ।
ਗੱਲ ਇਹ ਹੈ ਜੀ, ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਦੀ ਪੁਰਖੀ, ਲੇਕਿਨ ਕਾਂਗਰਸ ਦੀ ਕੁਛ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉੱਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਤੇ ਸਾਨੂੰ ਆਮ ਆਦਮੀ ਪਾਰਟੀ ਦੀਆਂ ਵੀ ਜੋ ਨੀਤੀਆਂ ਵਾ ਬਹੁਤ ਵਧੀਆ ਲੱਗੀਆਂ ਤੇ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਵੀ ਆਮ ਆਦਮੀ ਪਾਰਟੀ ਲਈ, ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਤੇ ਅਸੀਂ ਤਦ ਹੀ ਇਹ ਅਡੋਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ, ਸਾਥ ਦਈਏ ਤਾਂ ਜਾਂ ਜੋ ਜਿਹੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੇ ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਪਈ ਦੀ ਆ, ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਔਰ ਡਿਵੈਲਪਮੈਂਟ ਕਰ ਸਕੀਏ।
ਅਸੀਂ ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਫਗਵਾੜੇ ਦੀ ਡਿਵੈਲਪਮੈਂਟ ਜਿਹੜੀ ਆ ਬਹੁਤ ਵਧੀਆ ਹੋਵੇ। ਸਾਨੂੰ ਪੂਰੀ ਆਸ ਇਹਨਾਂ 'ਤੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ। ਭਗਵੰਤ ਮਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ। ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਇਹਨਾਂ 'ਤੇ ਸਾਨੂੰ ਬੜਾ ਮਾਣ ਆ ਅਤੇ ਜਿਹੜਾ ਕਿ ਫਗਵਾੜੇ ਦਾ ਵਧੀਆ ਮੇਅਰ ਬਣਾਉਗੇ, ਜਿਹੜਾ ਇਹਨਾਂ ਦਾ ਹਾਈ ਕਮਾਂਡ ਵੱਲੋਂ ਹੁਕਮ ਆਊਗਾ ਅਸੀਂ ਉਹ ਮੰਨਾਂਗੇ ਅਤੇ ਅਸੀਂ ਚਾਹੁੰਦੇ ਹਾਂ ਵੀ ਫਗਵਾੜੇ ਡਿਵੈਲਪਮੈਂਟ ਔਰ ਫਗਵਾੜੇ ਦਾ ਵਿਕਾਸ ਵਧੀਆ ਹੋਵੇ।
ਪਹਿਲਾਂ ਤਾਂ ਮੈਂ ਚੱਬੇਵਾਲ ਸਾਹਿਬ ਦਾ, ਜੋਗਿੰਦਰ ਸਿੰਘ ਮਾਨ ਜੀ ਦਾ, ਹਾਜੀ ਜੀ ਦਾ, ਦਲਜੀਤ ਰਾਜੂ ਜੀ ਦਾ ਬੜਾ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਵਾਇਆ ਔਰ ਸਾਨੂੰ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿੱਥੇ ਤੁਹਾਨੂੰ ਪਤਾ ਸੀ ਪਹਿਲੋਂ ਕਾਂਗਰਸ ਪਾਰਟੀ ਦੇ ਵਿੱਚ ਬੜੀ ਦੇਰ ਸੇਵਾ ਕੀਤੀ ਆ, ਕਈ ਡਿਊਟੀਆਂ ਨਿਭਾਈਆਂ, ਕਈ ਫਰਜ਼ ਨਿਭਾਏ ਆ, ਪਰ ਕੁਛ ਕਾਰਨਾਂ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਕਰਨਾ ਪਿਆ। ਪਿਛਲੇ 5 ਸਾਲ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ, ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ ਸੀ। ਹੁਣ ਅਸੀਂ ਕੌਂਸਲਰ ਜਿੱਤ ਕੇ ਆਏ ਆ। ਲੋਕ ਹਿੱਤਾਂ ਦੇ ਵਿੱਚ, ਵਾਰਡ ਹਿੱਤਾਂ ਦੇ ਵਿੱਚ, ਇਹ ਸਾਰਾ ਕੁਝ ਨਜ਼ਰ ਦੇਖਦੇ ਹੋਏ ਆਪਾਂ ਆਪਣੇ ਕੰਮ ਕਰਵਾਉਣੇ ਆ ਤੇ ਆਪਾਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ।